ਐਸਾ ਤੂੰ ਸਾਨੂੰ ਭੇਜੋ ਇੱਥੇ ਜਾ ਕੇ ਤਾਂ ਦਫ਼ਤਰ ਇਹਨਾਂ ਸਭ ਕੁਝ ਧੱਕਾ ਕਰਦੇ ਆ ਕੇ।
ਲੈ ਦੱਸ।
ਗੁੰਡਾਗਰਦੀ ਹੋਣੀ ਦਫ਼ਤਰ ਇੱਥੇ।
ਇੱਕ ਮਿੰਟ।
ਭੇਜੋ, ਜਲਦੀ ਭੇਜੋ ਤੇ ਸਰਿਆਂ ਗੁੰਡਾਗਰਦੀ ਹੋਣੀ ਆ।
ਯਾਰ ਆਹ ਗੱਲ ਕੋ ਬੀਡੀ ਸਾਹਿਬ ਕਰ ਯਾਰ ਪਰਚਾ ਮੈਂ ਤਾਂ ਹੱਥ ਕਰਨ ਦੇ ਤੁਸੀਂ।
ਮੈਂ ਉਹਨੇ ਤਾਂ ਪਰਚਾ ਠੋਕਣਾ ਤੇ ਉਹ ਮੇਰੇ ਜਾ ਕੇ ਦਫ਼ਤਰ ਡਿਸਪਲਿਨ ਭਾ ਕਾਂਡੇ
ਮੈਂ ਉਹ ਬੰਦੇ ਸਾਰੇ ਅੜੇ, ਉਹ ਪੁੱਛਣਾ ਜੀ ਸਾਡਾ ਫਰਜ਼ ਬਣਦਾ ਯਾਰ। ਮੇਰੇ ਨਾਲ ਗੱਲ ਕਰਾ
ਬਣਾਓ, ਬਣਾ ਵੀਡੀਓ ਯਾਰ, ਬਣਾਏ।
ਯਾਰ, ਬਣਾ ਯਾਰ, ਬਣਾ ਓਏ, ਨਾਰਾਬਾਜ਼ੀ ਕਰੋ ਬਾਹਰ ਆਓ, ਆਓ ਆਓ, ਨਾਰਾਬਾਜ਼ੀ ਕਰੋ, ਬਣਾ ਵੀਡੀਓ ਸਾਡੀ।
ਅੰਦਰ ਬਾਹਰ ਕੱਢ ਸਾਰੇ ਪੰਜ ਬੰਦੇ।
ਉਹ ਯਾਰ ਖਲੋ ਜਾਓ ਯਾਰ, ਪੰਜ ਬੰਦੇ ਕੋਈ ਦੱਸ।
ਬਾਹਰ ਕੱਢ।
ਫੇਰ ਉਹ ਗੱਲ ਬੱਚਿਆਂ ਵਾਲੀ ਗੱਲ ਕਰੀ ਜਾਂਦੇ ਆ।
ਨਹੀਂ ਤਾਂ ਇਹੀ ਗੱਲ, ਪੰਦਰਾਂ ਬੰਦੇ।
ਪੰਦਰਾਂ ਬੰਦੇ ਥੋੜੇ ਆ, ਪਰ ਸੌ ਬੰਦਾ ਸਾਰਾ ਪਿੰਡ ਦਾ ਵਾ।
ਆਪਾਂ ਐਸਾ ਤੂੰ ਸਾਨੂੰ ਭੇਜੋ ਇੱਥੇ ਜਾ ਕੇ ਤਾਂ ਦਫ਼ਤਰ ਇਹਨਾਂ ਸਭ ਕੁਝ ਧੱਕਾ ਕਰਦੇ ਆ ਕੇ।
ਲੈ ਦੱਸ।
ਗੁੰਡਾਗਰਦੀ ਹੋਣੀ ਦਫ਼ਤਰ ਇੱਥੇ।
ਇੱਕ ਮਿੰਟ।
ਭੇਜੋ, ਜਲਦੀ ਭੇਜੋ ਤੇ ਸਰਿਆਂ ਗੁੰਡਾਗਰਦੀ ਹੋਣੀ ਆ।
ਯਾਰ ਆਹ ਗੱਲ ਕੋ ਬੀਡੀ ਸਾਹਿਬ ਕਰ ਯਾਰ ਪਰਚਾ ਮੈਂ ਤਾਂ ਹੱਥ ਕਰਨ ਦੇ ਤੁਸੀਂ।
ਮੈਂ ਉਹਨੇ ਤਾਂ ਪਰਚਾ ਠੋਕਣਾ ਤੇ ਉਹ ਮੇਰੇ ਜਾ ਕੇ ਦਫ਼ਤਰ ਡਿਸਪਲਿਨ ਭਾ ਕਾਂਡੇ
ਮੈਂ ਉਹ ਬੰਦੇ ਸਾਰੇ ਅੜੇ, ਉਹ ਪੁੱਛਣਾ ਜੀ ਸਾਡਾ ਫਰਜ਼ ਬਣਦਾ ਯਾਰ।
ਇਹ ਵੀਡੀਓ ਲੇਡੀਜ਼ ਸਟਾਫ ਸਾਰਾ ਦਫ਼ਤਰ।
ਆਹ ਵੇਖੋ। ਆਹ ਵੇਖੋ, ਆਹ ਕੀ ਆ
ਉਹ ਜਾ ਕੇ
ਯਾਰ? ਆਹ ਗੱਲ ਮੇਰਾ ਗੱਲ ਬਾਤ ਕਰਨ ਵਾਲੀ।
ਠੰਡੇ ਹੋ ਕੇ ਗੱਲ ਕਰੋ, ਠੰਡੇ ਹੋ ਕੇ।
ਨਹੀਂ ਠੰਡੇ ਹੋ ਕੇ ਸਰਪੰਚ ਪਰ ਗੱਲ ਆ ਪਈ ਹੈ।
ਹਾਂ, ਨਹੀਂ ਨਹੀਂ, ਗਲਤ ਗੱਲ ਆ ਜਿਹੜੀ ਤੁਸੀਂ ਸਾਡੇ ਕੋਲ ਨਕਲ ਨਹੀਂ।
ਚਾਹ ਸਾਹਿਬ, ਅਸੀਂ ਤੁਸੀਂ ਤੁਹਾਂ ਬਿਆਨਾਂ ਤੁਹਾਡੇ ਤੋਂ ਪਰਚਾ ਦਰਜ ਹੋਇਆ ਸਾਡੇ ਬੰਦਿਆਂ ਤੇ। ਤੁਸੀਂ ਸਾਨੂੰ ਯਾਰ ਐਫ I R ਦੱਸ ਦਿਓ ਵੀ ਕਾਹਦੀ ਗੱਲ ਚ ਕਰਾਈ ਆ, ਕਿੱਥੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ਾ ਦੱਸੋ ਕਿਹੜਾ ਵਾ।
ਮੈਂ ਕੋ ਦੱਸਾਂ, ਨਕਲ ਪਲਾਈ ਕਰੋ।
ਜ਼ਿਆਦਾ ਕੋਈ ਗੱਲ ਕਰਨ ਵਾਲੀ।
ਇਦਾਂ ਦਾ ਨਕਲ ਤੇਰੀ ਫੈਸਲਾ
ਚਲੋ ਨਕਲ ਅਪਲਾਈ ਕਰ ਲਓ ਤੁਸੀਂ, ਕਿਹੜੀ ਗੱਲ।
ਉਹ ਯਾਰ ਪਰ ਸਰਪੰਚ ਯਾਰ ਦੱਸ ਤੇ ਸਕਦੇ ਆਹ ਗੱਲ ਤੇ ਤੁਸੀਂ ਕਰਚਾਲ ਸਾਹਿਬ ਉਦਾਂ ਇਹ ਭਾਜੀ ਚੜਾਉਣ ਡਿਆ ਸਾਡੇ ਤੋਂ।
ਮੇਰੇ ਕੋ ਭਾਜੀ ਚੜ੍ਹਨ ਜੀ, ਮੈਂ ਲਿਖੂਗਾ।
ਆਹੋ, ਉਹ ਯਾਰ ਤੂੰ ਲਿਖਦਾ ਯਾਰ, ਜੋ ਲਿਖਣਾ।
ਮੈਂ ਇੱਥੇ ਪੰਜਾਂ ਪੰਜਾਂ ਬੜਾ ਲਿਖ।
ਹੱਥ ਕਰਨਾ ਯਾਰ ਤੂੰ। ਆ ਲਿਖਣਾ ਤੂੰ ਇੱਥੇ।
ਮੈਂ ਦੋ ਮਿੰਟ ਚ ਲਿਖ ਦਿੰਦਾ।
ਐਵੇਂ ਤਾਂ ਅਸੀਂ ਨਾ ਲਿਖਾਂਗੇ? ਸਾਡੀ ਕੋਟਾਂ ਨਹੀਂ ਬੈਠੀਆਂ? ਕੋਟਾਂ ਬੈਠੀਆਂ, ਸਭ ਕੋ ਬੈਠਾ ਹੈ।
ਮੈਂ ਮੈਂ ਪੰਜਾਂ ਮਿੰਟ ਲਿਖ ਦਿੰਦਾ।
ਹਾਂ, ਪੰਜਾਂ ਮਿੰਟਾਂ ਲਿਖ ਦੇਣਾ।
ਮੈਂ ਲਿਖ ਕੇ ਭੇਜਣਾ।
ਐਵੇਂ ਮਾਰੇ ਲਿਖ ਕੇ ਕੀ ਕਰ ਦੇਣਾ ਸਾਨੂੰ ਯਾਰ?
ਜੀ ਸਾਹਿਬ ਜੀ, ਗੱਲ ਸੁਣੋ ਮੇਰੀ।
ਪ੍ਰੀਤ ਜੀ, ਇੱਧਰ ਆਓ ਜਰਾ ਲੈ ਕੇ।
ਤੁਹਾਡੇ ਕੋਲ ਆਰਟੀਆਈ ਵਾਲੇ ਹੁਣੇ ਲਿਖ ਕੇ ਤੁਹਾਨੂੰ ਲੈ ਲਈ।
ਆਰਟੀਆਈ ਰਾਹੀਂ ਲੈ ਲਾਂਗੇ, ਨਾਲੇ ਐਫ I R ਤੁਹਾਡੇ ਬਿਆਨਾਂ ਤੇ ਦਰਜ ਹੋਈ ਯਾਰ। ਤੁਸੀਂ ਐਫ I R ਸਾਡੇ ਨਾਲ ਭਲੇ ਮਾਨਸ ਬੰਦਿਆਂ ਤੇ ਦਰਜ ਕਰਾਤੀ ਆ।
ਇਹ ਗੁੰਡਾਗਰਦੀ ਹੋਣੀ।
ਯਾਰ ਗੁੰਡਾਗਰਦੀ ਦਫ਼ਤਰ ਸਾਡਾ ਨਹੀਂ ਆ, ਅਸੀਂ ਪੁੱਛ ਨਹੀਂ ਸਕਦੇ ਵੀ ਅਸੀਂ ਪੁੱਛ ਨਹੀਂ ਸਕਦੇ ਆਣ ਕੇ?
ਸਰ ਜੀ, ਕਾਇਦੇ ਕਾਨੂੰਨ ਵੀਡੀਓ ਆਉਂਦੇ ਹੁਣ ਕੀਤੀ।
ਹੱਦ ਕਰ ਰਹੇ ਤੁਸੀਂ। ਕਾਇਦਾ ਕਾਨੂੰਨ ਹੀ ਆ, ਐਫ I R ਤੁਹਾਂ ਦਰਜ ਕਰਾਈ ਆ ਵੀ ਕਾਹਦੀ ਕਰਾਈ ਆ, ਸਾਨੂੰ ਇਹ ਤਾਂ ਦੱਸ ਦਿਓ।
ਬਸ ਇਹੋ ਪੁੱਛਿਆ, ਹੋਰ ਕੋਈ ਗੱਲ ਨਹੀਂ ਕੀਤੀ।
ਤੁਹਾਡੇ ਗੱਲ ਬਣਦੀ ਆ।
ਯਾਰ ਮੇਰੀ ਗੱਲ ਸੁਣੋ, ਅਸੀਂ ਚਾਲ ਸਾਹਿਬ ਇੱਕੋ ਗੱਲ ਪੁੱਛੀ ਆ ਵੀ ਐਫ I R ਤੁਹਾਂ ਦਰਜ ਕਰਾਈ।
ਮੈਂ ਤੁਹਾਨੂੰ ਕਿਹਾ ਵੀ ਆਪਣੇ ਆਪ ਨਾ ਆਪਣੀ ਪਾਰਟੀ ਕੋਲ ਨਕਲ ਲੈ।
ਯਾਰ ਆਰਟੀਆਈ ਲੈ ਲੈਣੇ, ਪਰ ਸਾਨੂੰ ਦੱਸ ਤੇ ਦਓ, ਅਸੀਂ ਆਰਟੀਆਈ ਵਾਲੇ ਬੰਨੇ ਪੈਣਾ ਕਿਉਂ ਆ?
ਇਹਦਾ ਮੈਂ ਫੜੀ ਦਫ਼ਤਰ ਦੀ।
ਦੱਸ ਯਾਰ, ਫੈਲ ਹੋਇਆ ਗੱਲ। ਭਾਈ ਸਰਜੀਤ ਸਿੰਘ ਕੀ ਗੱਲ ਕਰਨ?
ਹੈਲੋ।
ਅਪਲਾਈ ਕਰ ਦੋ, ਦਸ ਰੁਪਏ ਦਾ ਪੋਸਟਰ ਆਰਡਰ।
ਚੱਲ ਲਿਆ ਯਾਰ, ਜਾ ਲਿਆ ਪੋਸਟ।
ਦਿੱਲੇ ਸ਼ਰੇਆਮ ਧਾਰੀ ਵਾਲੇ ਦਫ਼ਤਰ ਗੁੰਡਾਗਰਦੀ ਹੁੰਦੀ ਹੈ।
ਬਿੱਲੇ ਕਿੱਥੇ?
ਲੈ ਦੱਸ।
ਹੈਲੋ।
ਆਹ ਦ- ਦਫ਼ਤਰ ਸਰਿਆ ਰਮਨ ਸੰਧੂ ਆ, ਪੰਜਾਹ ਬੰਦੇ ਆ ਕੇ ਗੁੰਡਾਗਰਦੀ ਕਰਨ ਡਏ, ਮੇਰੇ ਕੋਲ ਨੀ ਕੰਮ ਹੁੰਦਾ। ਪੰਜਾਹ ਬੰਦੇ ਆ ਕੇ ਸਰਿਆ ਗੁੰਡਾਗਰਦੀ, ਪੁਲਿਸ ਭੇਜੋ ਜੀ ਇੱਥੇ।
ਲੈ ਮੇਰੇ ਨਾਲ ਗੱਲ ਕਰਾ ਦਿਓ, ਮੇਰੇ ਨਾਲ ਗੱਲ ਕਰਾ ਦਿਓ।
ਲੈ ਬਣਾ ਬਣਾਓ, ਬਣਾ ਵੀਡੀਓ ਯਾਰ, ਬਣਾਈ ਗੱਲ ਬਣਾ ਵੀਡੀਓ।
ਜਾਂ ਬਣਾ ਲਾ ਯਾਰ, ਬਣਾ ਓਏ, ਨਾਰਾਬਾਜ਼ੀ ਕਰੋ ਬਾਹਰ। ਆਓ ਆਓ ਵੀਡੀਓ ਬਣਦੀ ਆ, ਆਓ ਨਾਰੇਬਾਜ਼ੀ ਕਰੋ, ਬਣਾ ਵੀਡੀਓ ਸਾਡੀ ਕਾਰਡ ਦੇ ਹਿਸਾਬ ਨਾਲ। ਜੇ ਤੁਹਾਡੇ ਕੋਲ ਕੋਈ ਹੈਗਾ ਤਾਂ ਦੱਸ ਦਿਓ ਯਾਰ।
ਬਹਿ ਜਾ ਦੱਸੋ ਜੀ ਸਾਡਾ ਐਪਲੀਕੇਸ਼ਨ ਕੀ ਹੈ?
ਇਹ ਮੈਂ ਕੀ ਦੱਸਾਂ, ਮੈਂ ਤੇ ਐਫ ਆਈ ਆਰ the copy ਲੈ ਕੇ ਆਇਆ ਵਾਂ।
ਦਵੋ ਆਪਣਾ
ਤੁਹਾਡੇ ਵੱਲੋਂ ਜਿਹੜੀ ਐਫ ਆਈ ਆਰ ਦਰਜ ਹੋਈ, ਮੈਂ ਉਹ ਲੈ ਕੇ ਆਇਆ ਸਾਹਿਬ ਬਹਾਦਰ।
ਦੱਸੋ ਨੂੰ ਕੀ ਲਿਆ
ਵੀਡੀਓ ਧਾਰੀਵਾਲ ਵੱਲੋਂ ਐਫ ਆਈ ਆਰ ਦਰਜ ਹੋਈ ਆ, ਤੁਹਾਡੀ ਨੌਲੇਜ 'ਚ ਆ?
ਹੋ ਗਈ ਹੈ, ਠੀਕ ਹੈ। ਜਿਹੜਾ ਕੋਲ ਫਾਈਲ ਫੋਟੋ ਵੀ ਇਦਾਂ ਕਰਾਤੀ ਹਵਾ ਕਰਾਤੀ ਇੱਥੇ ਦਰਜਾ ਲਿਖਿਆ ਕਾਗਜ਼ ਲਿਖਿਆ ਹੋਊਗਾ ਨਾ, ਕਾਗਜ਼ ਲਿਖਿਆ, ਤੁਸੀਂ ਦੱਸੋ।
ਨਹੀਂ, ਦੱਸੋ ਦੱਸੋ ਕਿਹੜੇ ਹਿਸਾਬ ਨਾਲ, ਲਿਆਓ ਵਿਖਾਓ ਕਿਹੜਾ ਕਾਗਜ਼ ਆ।
ਸਾਡੇ ਕੱਲ ਨਕਲ ਤੁਸੀਂ ਆਪਣੀ ਆਰਟੀ ਚ ਲਓ ਸਾਡੇ ਤੋਂ, ਸਾਨੂੰ ਕਾਗਜ਼ ਦਾ ਆਪਣਾ ਵੀਹ ਰੁਪਏ ਦਾ ਪੋਸਟਰ
ਜਦ ਦੱਸ ਹੈ ਗੱਲ ਕਰਨ ਵਾਲੀ ਕੋਈ? ਉੱਥੇ ਲਿਖਿਆ ਕਿ ਮਿਸਬਿਹੇਵ ਨਾ ਕੀਤਾ। ਕਿਹੜਾ ਬੰਦਾ ਤੁਸੀਂ ਪਛਾਣਦੇ ਹੋ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਤੇ ਐਫ ਆਈ ਆਰ ਦਰਜ ਕਰਾਈ ਹੈ?
ਕਾਹਦੇ
ਜੇ ਤੂੰ ਪਛਾਣਦੇ ਹੋ ਇਹਨਾਂ ਚੋਂ ਤਾਂ ਦੱਸ ਦਿਓ
ਆਹ ਤੁਸੀਂ ਸਾਡੇ ਤੋਂ ਜਿਹੜੀ ਲੈਣੀ ਜਿਹੜੀ ਕਾਨੂੰਨੀ ਕਿਤਾਬ ਆਪਣੇ ਦਸ ਰੁਪਏ ਦਾ ਪੋਸਟਰ ਦਾ ਕੋਈ ਨਕਲ ਲੈ ਲਓ।
ਯਾਰ। ਉਹ ਨਹੀਂ ਲੈਣੀ ਅਸੀਂ ਨਕਲ, ਨਕਲ ਤੇ ਅਸੀਂ ਲੈ ਲਈ ਹੈ ਜਿਹੜੀ ਐਫ ਆਈ ਆਰ ਦਰਜ ਹੋਈ ਆ, ਤੁਹਾਡੇ ਬਿਆਨਾਂ ਤੇ ਦਰਜ ਹੋਈ ਆ।
ਕੀ ਕਰਨਾ ਆਪਾਂ, ਕੀ ਕਰਨਾ ਆ ਫਿਰ ਹੋਰ ਕੀ ਸਾਡੇ ਕੋਲ ਲੈਣਾ ਤੁਸੀਂ? ਆ ਹੋ ਗਈ, ਸਾਨੂੰ ਕੀ ਪਤਾ ਪੁੱਛਣਾ।
ਤੁਹਾਨੂੰ ਪੁੱਛਣ ਆਏ ਆ ਵੀ ਜੇ ਤੇ ਤੁਸੀਂ ਇਹਨਾਂ ਬੰਦਿਆਂ ਨੂੰ ਪਛਾਣਦੇ ਜੇ ਤੇ ਸਾਨੂੰ ਤਾਂ ਵੀ ਦੱਸ ਦਿਓ।
ਹਾਂਜੀ, ਨਹੀਂ ਆਪਾਂ ਕੋਈ ਇੱਥੇ ਆਪਾਂ ਕੋਈ ਮਜਮਾ ਲਾਉਣਾ? ਸਾਡੇ ਕੋਲ ਜਿਹੜੀ ਤੁਸੀਂ ਨਕਲ ਲੈਣੀ, ਆਪਾਂ ਆਰਟੀ ਦੀ ਨਕਲ ਲੈ ਲਓ ਸਾਡੇ ਕੋਲ।
ਨਕਲ ਨਹੀਂ ਸਾਨੂੰ ਚਾਹੀਦੀ, ਨਕਲ ਜਦੋਂ ਐਫ ਆਈ ਆਰ ਤੁਹਾਡੇ ਅਸੀਂ ਆਇਆ ਪੁੱਛਣ ਆਏ ਵੀ ਕਿਉਂ ਕਰਾਈ ਆ।
ਕੀ ਚਾਹੀਦਾ ਤੁਹਾਨੂੰ? ਉਹ ਸਾਡੇ ਤੁਹਾਡੇ ਕੋਲ ਪਿੱਛੋਂ ਆਪਣੀ ਨਕਲ ਲੈ ਲਓ, ਤੁਹਾਡਾ ਜੋ ਨਕਲ ਤੁਹਾਡੇ ਕੋਲ ਕਢਾਈ ਲੈ ਲਓ ਨਕਲ।
ਜਦ ਦੱਸ ਆ ਚਾਲ ਸਾਹਿਬ ਕਿਹੜੀ ਗੱਲ ਆ?
ਸਾਨੂੰ ਸਮਝ ਨਹੀਂ ਲੱਗਣੀ ਕੀ ਗੱਲ ਕਰਦੇ ਤੁਹਾਡੀ ਸਮਝ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਣੀ, ਤੁਸੀਂ ਕਿਹੜੀ ਗੱਲ ਹੈ
ਤੁਸੀਂ
ਸਾਨੂੰ ਸਾਰਿਆਂ ਨੂੰ ਸਮਝ
ਵੀ
ਸਾਡੇ ਕੋਲ ਆਰਟੀ
ਲੱਗਣ ਦੀ ਭਾਜੀ।
ਤੁਸੀਂ ਸਰਜੀਤ ਸਿੰਘ ਨੇ ਤੇ ਇਹਨਾਂ ਬੰਦਿਆਂ ਦੇ ਐਫ ਆਈ ਆਰ, ਜੇ ਤੁਹਾਨੂੰ ਪਛਾਣ ਹੀ ਨਹੀਂ ਉਹਨਾਂ ਬੰਦਿਆਂ ਦੀ।
ਇੱਕ ਮਿੰਟ, ਮੈਂ ਗੱਲ ਵਿਚਾਰ ਕਰਨੀ ਆ। ਤੁਸੀਂ ਸਾਡੇ ਕੋਲ ਜਿਹੜੀ ਨਕਲ ਨਹੀਂ, ਆਪਣੀ ਆਰਟੀ ਦੀ ਨਕਲ ਲੈ ਲਓ ਸਾਡੇ ਕੋਲ।
ਭਾਜੀ, ਅਸੀਂ ਨਕਲ ਲੈਣ ਨਹੀਂ ਆਏ।
ਜਦ ਤੇ ਤੁਸੀਂ ਤੁਸੀਂ ਐਫ I R ਕਿੱਦਾਂ ਦਰਜ ਕਰਾ ਸਕਦੇ ਹੋ ਇਹ ਬੰਦਿਆਂ ਸਾਡਿਆਂ ਤੇ?
ਹਾਂਜੀ, ਸਾਡੇ ਫਾਈਲ ਤੇ ਕੀਤੀ ਹੋਊਗੀ ਆਪਾਂ, ਫਾਈਲ ਜਿਹੜੀ ਸਾਡੇ ਕੋਲ ਆਈ ਹੋਊਗੀ, ਸਾਡੇ ਕੋਲ ਆਪਣੀ ਫਾਈਲ ਆਈ ਹੋਊ।
ਕਿਹੜੀ ਫਾਈਲ ਤੇ ਤੁਹਾਡੇ ਕੋਲ ਕਿਹੜੀ ਆਈ ਆ? ਨਹੀਂ, ਦੱਸੋ ਨਾ ਨੂੰ ਕਿਹੜੀ ਆਈ ਆ।
ਤੁਹਾਨੂੰ ਕਿ ਤੁਸੀਂ ਤੁਹਾਨੂੰ ਕਿ ਦੱਸੀ ਸਾਡੇ ਕੋਲ ਆਰਟੀ ਦੀ ਨਕਲ ਲਓ ਤੇ ਲੈ ਲਓ ਵੀ ਦੇ ਦਿੰਦੇ ਆ, ਅਪਲਾਈ ਕਰੋ, ਦੇ ਦਿੰਦੇ ਆ।
ਆਰਟੀਆਈ 'ਚ ਵੀ ਲੈ ਲਾਂਗੇ, ਆਰਟੀਆਈ 'ਚ ਵੀ ਲੈ ਲਾਂਗੇ, ਪਰ ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਬੰਦਿਆਂ ਨੂੰ ਕਿਸੇ ਨੂੰ ਪਛਾਣਦੇ ਜਿਹਨਾਂ 'ਚ ਐਫ ਆਈ ਆਰ ਦਰਜ?
ਹਾਂਜੀ,
ਸਾਰਾ ਪਿੰਡ ਆਇਆ ਇੱਥੇ ਆ, ਵੇਖਾ ਦੀ ਯਾਰ ਬੰਦੇ ਸਾਰੇ।
ਇਹ ਤੁਹਾਡੀ ਭਾਜੀ ਇਹ ਨਹੀਂ ਸਮਝ ਲੱਗਣ ਦੀ। ਤੁਸੀਂ ਮੇਰੇ ਕੋਲ ਸਿਆਣੇ ਬੜੇ ਬੰਦੇ ਜੀ।
ਆਹੋ
ਮੈਂ ਤੇ ਭਾਜੀ ਗੱਲ ਸੁਣੋ, ਮੈਂ ਤਾਂ ਤੈਨੂੰ ਪਛਾਣਨਾ ਹੁੰਦਾ,
ਯਾਰ, ਦੱਸੋ, ਐਫ ਆਈ ਆਰ ਤੇ ਤੁਹਾਡੇ ਵੱਲੋਂ ਦਰਜ ਹੋਣ ਡਈ ਆ।
ਮੈਂ ਮੈਂ ਆਇਡੈਂਟੀਫਾਈ ਕਰਨਾ ਹੁੰਦਾ ਤੁਹਾਨੂੰ?
ਨਹੀਂ, ਕਿੰਨੇ ਕਰਨਾ?
ਮੇਰੇ ਤੁਹਾਡੀ
ਉਹ ਆਂਦਾ ਮਿਸਬਿਹੇਵ ਕਿਹਦੇ ਨਾਲ ਆਇਆ?
ਮਿਸਬਿਹੇਵ ਕਿਹਦੇ ਨਾਲ ਹੋਇਆ?
ਜਿਸ ਵੇ ਦਾ ਘੱਟੋ ਘੱਟ ਤੁਸੀਂ ਤੁਹਾਡੀ ਸੱਠ ਪਲੱਸ ਤੁਹਾਡੀ ਉਮਰ ਹੋ ਗਈ, ਪੰਜਾਹ ਸਾਲ ਚੱਲੇ ਹੋ।
ਸੱਠ ਪਲੱਸ ਭਰਾ, ਮੈਂ ਤੁਹਾਡੇ
ਅੜਤਾਲੀ ਸਾਲ ਆ।
ਮੈਂ ਮੈਂ ਦਸ ਮੈਂ ਫਿਰ ਮੈਂ ਪਰ ਬੰਦੇ ਨੂੰ ਆਇਡੈਂਟੀਫਾਈ ਕਰਨਾ, ਮੇਰੇ ਕੋਲ ਤਾਂ ਕਾਗਜ਼ ਹੈ, ਮੈਂ ਕਾਗਜ਼ ਤੋੜਨਾ, ਮੈਂ ਕਾਗਜ਼ ਨਕਲ ਕਰਨਾ ਦਾ ਕਾਗਜ਼ ਤੋਂ।
ਨਾਲੋਂ ਦਸ ਸਾਲ ਛੋਟਾ ਵਾਂ। ਨਹੀਂ, ਕਾਗਜ਼ ਕਿੱਦਾਂ ਤੋੜਤਾ ਤੁਹਾਂ ਜਦੋਂ ਉਹਨਾਂ ਬੰਦਿਆਂ ਕੋਲ ਕੋਈ ਨਜਾਇਜ਼ ਕਬਜ਼ਾ ਨਹੀਂ? ਮੇਰੀ ਗੱਲ ਸੁਣ ਲਓ ਨਾ ਬੀਡੀ ਸਾਹਿਬ, ਉਹਨਾਂ ਬੰਦਿਆਂ ਕੋਲ ਕੋਈ ਮਿਸਬਿਹੇਵ ਨਹੀਂ ਕੀਤਾ, ਕੋਈ ਨਜਾਇਜ਼ ਉਹਨਾਂ ਕੋਲ ਕਬਜ਼ਾ ਨਹੀਂ।
ਹਾਂਜੀ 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 ਹਾਂਜੀ
ਅਸੀਂ ਤੁਹਾਨੂੰ, ਤੁਸੀਂ ਇਸ ਵੇਲੇ ਐਫ ਆਈ ਆਰ ਦਰਜ ਕਰਾਈ ਆ ਪੁਲਿਸ ਥਾਣਾ ਸੇਖਵਾਂ 'ਚ।
ਛੇ ਵਜੇ।
ਉੱਥੇ ਡਿਪਟੀ ਸਾਹਿਬ ਵੀ ਆਏ, ਐਸ ਐਚ ਓ ਸਾਹਿਬ ਵੀ ਆਏ, ਚੌਂਕੀ ਇੰਚਾਰਜ ਨੇ ਵੀ ਸਾਨੂੰ ਕਿਹਾ ਕਿ ਅਸੀਂ ਵੀਡੀਓ ਦੇ ਬਿਆਨਾਂ ਤੇ ਦਰਜ ਕਰਤੀ ਆ।
ਹਾਂਜੀ ਹਾਂਜੀ ਕਰਤੀ, ਠੀਕ ਹੈ।
ਤੁਹਾਡੇ ਦੋਵੇਂ ਸੈਕਟਰੀ ਯਾਰ ਵੇਹਾ ਭਲਾ ਆ ਤੁਹਾਡਾ
ਤੁਸੀਂ ਸਾਡੇ ਕੋਲ ਲੈਣਾ ਜੀ, ਪਰ ਤੁਸੀਂ ਸਾਡੇ ਨਕਲ ਲੈ ਲਓ, ਕਾਗਜ਼ ਲੈਣਗੇ,
ਹੱਦ ਆ ਭਾਜੀ।
ਸੈਕਟਰੀ ਆ।
ਨਕਲ ਲੈ ਲਓ ਸਾਡੇ ਕੋਲ।
ਮੇਰੀ ਗੱਲ ਸੁਣੋ,
ਸਾਡੇ ਕੋਲ ਬਿਆਨ ਦੇ ਆਧਾਰ ਤੇ ਕੀਤਾ, ਆਪਾਂ ਇਦਾਂ ਥੋੜ੍ਹਾ ਲਿਖਦਾ ਕਾਗਜ਼ ਆ ਕਾਗਜ਼
ਕਿਹਦੇ ਕਿਹਦੇ ਆਧਾਰ ਤੇ ਇਹੋ ਤੇ
ਇਹੋ ਤੇ ਪੁੱਛਣ ਦੇ ਆ।
ਸਾਨੂੰ ਕਾਗਜ਼ ਪਿੰਡ ਵਾਲੇ ਪਿੰਡ ਸਾਡੇ ਕੋਲ ਆਪਣੇ ਕਾਇਦੇ ਕਾਨੂੰਨ ਸਾਡੇ ਕੋਲ ਨਕਲ ਲੈ ਲਓ।
ਪੁੱਛਣਾ ਯਾਰ, ਇੰਨਾ ਪਿੰਡ ਸਾਰਾ ਆਇਆ ਹੋਇਆ।
ਜਿਹੜੀ ਤੁਸੀਂ ਲੈਣੀ ਸਾਨੂੰ ਅਪਲਾਈ ਕਰੋ ਨਾ।
ਯਾਰ ਮੇਰੀ ਗੱਲ ਸਮਝ ਨਹੀਂ ਤੁਹਾਨੂੰ ਲੱਗਣ ਡਈ, ਤੁਸੀਂ ਕਰਨ ਜਿਹੜੇ ਨਹੀਂ, ਪਰ ਦੱਸੋ ਤੁਹਾਡੇ ਕੋਲ ਕਿਹੜੀ ਦਰਖਾਸਤ ਆਈ ਦਾ
ਹੁਣ ਮੈਂ ਨਕਲ ਜੇਬ ਥੋੜੇ ਆਓ ਕਰੋ, ਨਕਲ ਦੇ ਦੇਣੀ ਤੁਹਾਨੂੰ। ਇਹ ਤਾਂ ਵੇਖਦਾ ਕੋ ਦੱਸਾਂ, ਤੁਸੀਂ ਆਪਾਂ ਅਪਲਾਈ ਕਰੋ ਨਾਲ ਆਪਣੇ ਆਰਟੀ ਅਪਲਾਈ ਕਰੋ।
ਜਾਂ ਤੇ ਇਦਾਂ ਐਫ ਆਈ ਆਰ ਕਿੱਦਾਂ ਦਰਜ ਹੁੰਦੀ ਯਾਰ?
ਇਦਾਂ ਮੈਂ ਇਦਾਂ ਨਕਲ ਦੇ ਦੀ ਦਫ਼ਤਰ ਦੇ ਕਾਗਜ਼ ਮੈਨੂੰ ਤਾਂ ਤੁਹਾਡੀ ਸਮਝ ਲੱਗਣੀ।
ਇਹ ਦੱਸੋ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੁਹਾਡੀ।
ਦਸ ਬੰਦੇ ਆ ਕੇ ਲੈ ਲਓ, ਲਓ ਜੀ ਨਕਲ ਦੇ ਦਿਓ, ਸਾਡੇ ਕੋਲ ਆਰਟੀ ਨਕਲ ਅਪਲਾਈ ਕਰੋ, ਫੜਾ ਸਾਰਾ ਪਿੰਡ ਇਕੱਠਾ ਕਰ ਲਓ, ਆਪ ਨਕਲ ਲੈ ਲਓ, ਅਸੀਂ ਤਾਂ ਨਾ ਕਦੋਂ
ਆਹ ਦਸ ਬੰਦੇ ਆ, ਸਾਰਾ ਪਿੰਡ ਹੀ ਆ।
ਚਾਹੇ ਫਿਰ ਸਾਨੂੰ ਦੱਸੋ ਕਿ ਕਿਹਦੇ ਨਾਲ
ਕੀਤੀ ਆ।
ਬੀਡੀਓ ਸਾਹਿਬ,
ਮਿਸਬਿਹੇਵ ਹੋਇਆ।
ਹਾਂਜੀ
ਇਹ ਜਿਹੜੀ ਐਫ ਆਈ ਆਰ ਦਰਜ ਕਰਾਈ ਹੈ ਤੁਹਾਂ, ਤੁਸੀਂ ਸਾਨੂੰ ਇਹ ਵਜ੍ਹਾ ਤੇ ਦੱਸ ਦਿਓ ਕਿਹੜੀ ਗੱਲੋਂ ਕਰਾਈ ਆ।
ਹਾਂਜੀ, ਤੇ ਸਾਨੂੰ ਪ- ਪਾਓ ਆਰਟੀ ਅਪਲਾਈ ਕਰਕੇ ਨਕਲ ਲੈ ਲਓ ਸਾਡੇ ਕੋਲ, ਤਾਂ ਨਾ ਕਦੋਂ ਕੀਤੀ ਆ।
ਨਾ ਤੇ ਉਹਨਾਂ ਬੰਦਿਆਂ ਕੋਲ ਕੋਈ ਹੈਗਾ ਵਾ ਨਜਾਇਜ਼ ਕਬਜ਼ਾ ਤੇ ਨਾ ਉਹਨਾਂ ਕੋਈ ਮਿਸਬਿਹੇਵ ਕੀਤਾ।
ਹਾਂਜੀ,
ਜੇ ਕੋਈ ਵੀਡੀਓ ਹੈਗੀ ਜਾਂ ਕੋਈ ਨਜਾਇਜ਼ ਕਬਜ਼ਾ ਹੈਗਾ ਤਾਂ ਦੱਸ ਦਿਓ
ਮੈਂ ਤੁਸੀਂ ਕਹੋ ਤੁਸੀਂ ਅਪਲਾਈ ਕਰੋ ਤਾਂ ਆਪਾਂ ਨਕਲ ਦੇ ਦਿੰਦੇ ਤੁਹਾਨੂੰ। ਹੁਣ ਮੈਂ ਤਾਂ ਇਦਾਂ ਮੈਨੂੰ ਇਹ ਤੁਹਾਡੀ ਸਮਝ ਲੱਗਣੀ।
ਯਾਰ। ਦੱਸ ਫੇਰ ਉਹ ਗੱਲ, ਮੈਨੂੰ ਤਾਂ ਤੁਹਾਡਾ ਪ੍ਰਸ਼ਾਸਨ ਸਾਨੂੰ ਕਹਿਣ ਡਿਆ, ਪੁਲਿਸ ਪ੍ਰਸ਼ਾਸਨ, ਵੀ ਬੀਡੀਓ ਧਾਰੀਵਾਲ ਨੂੰ ਪੁੱਛ ਲਓ ਵੀ ਉਹਨੇ ਕਿਉਂ ਕਰਾਈ ਆ।
ਹਾਂਜੀ ਹਾਂਜੀ,
ਤੇ ਜੇ ਤੇ ਇਹਨਾਂ ਬੰਦਿਆਂ 'ਚ ਤੁਸੀਂ ਪਛਾਣਦੇ ਹੋ ਕਿਸੇ ਨੂੰ, ਉਹਨਾਂ ਬੰਦਿਆਂ 'ਚੋਂ ਤੇ ਦੱਸੋ।
ਵੀਡੀਓ ਧਾਰੀ ਵਾਲੇ ਇਦਾਂ ਕਿ ਸਾਡੇ ਕੋਲ ਕਾਗਜ਼ ਆ, ਗਾੜੀ ਕਾਗਜ਼ ਨਹੀਂ, ਇਦਾਂ ਹੀ ਕਾਗਜ਼ ਕੋਲ ਨਹੀਂ ਲੈ ਲਿਖਣਾ ਤੋੜੀ ਸਾਡੇ ਕਾਗਜ਼ ਆਪਾਂ ਲਿਖ ਤੋੜੇ ਕਾਗਜ਼ ਸਾਡੇ ਦਫ਼ਤਰੋਂ ਕਾਗਜ਼ ਗਏ ਆ।
ਨਹੀਂ ਯਾਰ, ਕਾਗਜ਼ ਫਿਰ ਤੁਸੀਂ ਹਨੇਰੇ 'ਚ ਹੀ ਤੁਰੀ ਜਾਂਦੇ ਨਾ, ਕਿੱਦਾਂ ਤੋਰੇ? ਨਹੀਂ ਤੇ ਫਿਰ ਇਹ ਨਜਾਇਜ਼ ਕਿੱਦਾਂ ਤੁਸੀਂ ਐਫ ਆਈ ਆਰ ਦਰਜ
ਇਹ ਨਜਾਇਜ਼ ਕਬਜ਼ਾ ਹੀ ਨਹੀਂ ਉਹਨਾਂ ਦਾ ਤੇ।
ਨਜਾਇਜ਼ ਕਿੱਦਾਂ ਕਰਾ ਤੁਸੀਂ ਸਰ ਸਰ ਤੁਸੀਂ ਕਿੱਦਾਂ ਤੁਸੀਂ ਤਾਂ ਆਪਣੇ ਪੁਲਿਸ ਵਾਲੇ ਪੁੱਛੋ
ਕਰਾ ਦੋ? ਨਜਾਇਜ਼ ਐਫ ਆਈ ਆਰ ਦਰਜ ਤੁਸੀਂ
ਭਾਈ
ਤੇ ਪੁਲਿਸ ਵਾਲੇ ਪੁੱਛੋ ਜਿਹਨੇ ਕੀਤੀ ਹੈ, ਅਸੀਂ ਤਾਂ ਕਾਗਜ਼ ਭੇਜੇ ਉਹਨਾਂ ਨੂੰ।
ਕਿੱਦਾਂ ਕਰਾ ਦੋਗੇ
ਤੇ ਪੁਲਿਸ ਵਾਲੇ ਨੇ ਤੁਹਾਡੇ ਵੱਲੋਂ ਕਿਹਾ ਵਾ ਵੀ ਉਹਨਾਂ ਨੇ ਰਿਪੋਰਟ ਦਿੱਤੀ ਹੈ ਭਾਜੀ।
ਯਾਰ? ਤਾਂ ਪੁਲਿਸ ਵਾਲਿਆਂ ਦਾ ਡਿਪਟੀ ਉੱਥੇ ਆਇਆ, ਉਹਨਾਂ ਸਾਨੂੰ ਐਫ ਆਈ ਆਰ the copy ਦਿੱਤੀ ਆ।
ਮੈਨੂੰ ਤੁਹਾਡੀ ਨਾ ਭਾਸ਼ਾ ਨਹੀਂ ਸਮਝ ਲੱਗਦੀ ਜਿਹੜੀ ਸਾਡੇ
ਸਰ ਜੀ,
ਮੈਨੂੰ ਤੁਹਾਡੀ ਨਹੀਂ ਲੱਗਣ ਡਈ।
ਕੋਲ ਕਾਗਜ਼ ਲੈ ਕੇ ਸਾਡੇ ਕੋਲ ਆਰਟੀਆਈ ਅਪਲਾਈ ਕਰੋ।
ਤੁਹਾਡਾ ਜਿਹੜੇ ਬਿਆਨ ਆ ਗਜ਼ਟਡ ਅਫਸਰ ਵਾਲੇ
ਮੇਰੀ ਗੱਲ ਸੁਣੋ,
ਹਾਂਜੀ,
ਨਹੀਂ ਹੈਗੇ।
ਆਰਟੀਆਈ ਅਪਲਾਈ ਅਸੀਂ ਕਰ ਦਿੰਨੇ ਆ, ਪਰ ਤੁਸੀਂ ਬੰਦਿਆਂ ਨੂੰ ਵੇਖੋ ਵੈਰੀਫਾਈ ਕੋ ਕਰਦੇ ਜੇ ਜਾਂ ਕੋ ਪਛਾਣਦੇ ਨਹੀਂ?
ਮੈਂ ਆਪਣੇ ਕਰ ਕੋਲ ਲੈ ਲਓ ਸਾਡੇ ਕੋਲ। ਮੈਂ ਬੰਦੇ ਨੂੰ ਵਿਚਾਰਾ ਬੰਦੇ ਪੁਲਿਸ ਵਿਚਾਰਾ ਮੈਂ ਵਿਚਾਰਾ ਮੇਰਾ ਵੀ ਦਰਦ
ਯਾਰ ਫੇਰ ਉਹ ਗੱਲ ਤਾਂ ਜਦੋਂ ਤੁਸੀਂ ਗਏ ਨੇ ਫਿਰ ਤੁਹਾਨੂੰ ਮਿਸਬਿਹੇਵ ਕਿੱਦਾਂ ਹੋ ਗਿਆ?
ਕਿਹੜਾ ਕਿਹੜਾ ਮਿਸਬਿਹੇਵ ਹੋ ਗਿਆ?
ਉਹ ਆਂਦਾ ਵੀ ਇੱਥੇ ਉਹਨਾਂ ਬੰਦੇ ਤੋਂ ਇਹਨਾਂ ਬੰਦੇ ਨੂੰ ਪਛਾਣ ਤੇ ਦਓ ਉਹਨੂੰ
ਮੈਂ ਨਹੀਂ ਪਛਾਣਦਾ ਬੰਦੇ ਨੂੰ, ਮੇਰੇ ਕੋਲ ਕਾਗਜ਼, ਮੈਂ ਗਾੜੀ ਪਾ ਫੜ, ਮੇਰੇ ਕੋਲ ਦੋ ਪੰਚਾਇਤ ਸੈਕਟਰ, ਮੈਂ ਤੇ ਇਕੱਲੇ ਇਕੱਲੇ ਬੰਦੇ ਪਛਾਣਨਾ ਹੁੰਦਾ।
ਯਾਰ। ਕਾਗਜ਼ ਨਹੀਂ, ਪੰਚਾਇਤ ਅਫਸਰ ਇੱਕ ਆ ਖਲੋਤਾ ਸਰਜੀਤ ਸਿੰਘ, ਇਹਨੂੰ ਪੁੱਛੋ ਕਿਹੜਾ ਕਿਹੜੇ ਨਾਲ ਕੀਤਾ।
ਕਿਹੜਾ ਪੰਚਾਇਤ ਤੇ ਮੈਂ ਪਿੰਡ ਜਾਣਾ ਹੁੰਦਾ। ਐਵੇਂ ਨਵੀਂ ਗੱਲ ਹੀ ਯਾਰ, ਗੱਲ ਕਰ ਕਰਕੇ ਬਹਿਣਾ ਤੂੰ
ਨਹੀਂ ਨਹੀਂ ਯਾਰ, ਤੁਸੀਂ ਪਹਿਲੇ ਗੱਲ ਤੇ ਸੁਣ ਲਓ। ਸਾਨੂੰ ਪੁੱਛਣਾ ਸਾਨੂੰ ਸਾਨੂੰ ਪੁੱਛਣਾ ਫਰਜ਼ ਨਹੀਂ ਸਾਡਾ?
ਏਦਾਂ ਗੱਲ ਹੁੰਦੀ ਹੈ। ਇੱਕ ਮਿੰਟ, ਸੁਭ ਕਿੱਥੇ ਆ?
ਹਾਂਜੀ ਹਾਂਜੀ।
ਪੁੱਛਣਾ ਸੁਭ ਪੰਜ ਬੰਦੇ ਭਰਾ ਬਾਕੀ।
ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਹੋ ਗਈ ਆ। ਐਫ ਆਈ ਆਰ ਨੰਬਰ ਇੱਕ ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ। ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ ਐਫ ਆਈ ਆਰ ਦਰਜ ਹੋਈ ਆ BDPO ਧਾਰੀਵਾਲ ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, ਐਸ ਐਚ ਓ ਸੇਖਵਾਂ ਵੀ ਆਏ ਆ। ਉਹਨਾਂ ਕਿਹਾ ਕਿ ਬੀਡੀਓ ਧਾਰੀਵਾਲ ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ ਇੱਕ ਡੇਢ ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ।
ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਬੀਡੀਓ ਧਾਰੀਵਾਲ ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਆ। ਅਸੀਂ ਧਾਰੀਵਾਲ ਬੀਡੀਓ ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ, ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ ਬੀਡੀਓ ਸਾਹਿਬ, ਆ ਜਿਹੜੀ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਹੋਈ ਆ, ਥਾਣਾ ਸੇਖਵਾਂ 'ਚ ਇੱਕ ਨੰਬਰ ਐਫ ਆਈ ਆਰ ਆ ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਏ। ਬੀਡੀਓ ਧਾਰੀਵਾਲ ਦਾ ਵਤੀਰਾ ਬਹੁਤ ਮਾੜਾ ਹੀ, ਨਿੰਦਨਯੋਗ ਹੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, ਬੀਡੀਓ ਨਾਲ ਗੱਲ ਕਰ ਸਕਦਾ। ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। ਬੀਡੀਓ ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, ਡੀਸੀ Gurdaspur, ਐਸਐਸਪੀ ਬਟਾਲਾ, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ ਐਫ ਆਈ ਆਰ ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਐਸਐਸਪੀ ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। ਬੀਡੀਓ ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ, ਸਾਰੇ ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਵੱਡੀ ਐਜੀਟੇਸ਼ਨ ਕਰਾਂਗੇ।